2 ਅਕਤੂਬਰ ਨੂੰ ਦਾਣਾ ਮੰਡੀ ਗੁਰਾਇਆਂ ਵਿਖੇ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਇਸ ਤੋਂ ਪਹਿਲਾਂ 1 ਅਕਤੂਬਰ ਨੂੰ ਦੁਰਗਾ ਪੂਜਾ ਦਾਣਾ ਮੰਡੀ ਵਿੱਚ ਵੱਡਾ ਸਮਾਗਮ ਹੋਣ ਜਾ ਰਿਹਾ ਹੈ ਸ਼੍ਰੀ ਰਾਮ ਲੀਲਾ ਦੁਸ਼ਹਿਰਾ ਸਮਿਤੀ ਗੁਰਾਇਆਂ ਦੇ ਕਮੇਟੀ ਮੈਂਬਰਾਂ ਵੱਲੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜ਼ਿਲ੍ਹਾ ਪ੍ਰਧਾਨ ਅਤੇ ਮਾਰਕੀਟ ਕਮੇਟੀ ਗੁਰਾਇਆਂ ਦੇ ਚੇਅਰਮੈਨ ਪਦੀਪ ਤੁਗੜ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਸੀ ਕੀ ਦੁਸ਼ਰੇ ਦੁਰਗਾ ਪੂਜਾ ਅਤੇ ਸ਼੍ਰੀ ਵਾਲਮੀਕੀ ਜਨਤੀ ਤੋਂ ਪਹਿਲਾਂ ਇਸ ਸੜਕ ਨੂੰ ਬਣਾਇਆ ਜਾਵੇ ਇਸ ਮੰਗ ਨੂੰ ਪੂਰਾ ਕਰਦੇ ਹੋਏ ਗੁਰਾਇਮ ਸਾਣੀ ਰੋਡ ਤੱਕ 6 ਕਰੋੜ 2 ਲੱਖ ਦੀ ਲਾਗਤ ਨਾਲ ਬਣਨ ਗੁਰਾਇਆਂ ਤੋਂ ਮੁਕੰਦਪੁਰ 16 ਕਿਲੋਮੀਟਰ ਦੀ ਸੜਕ ਬਣਾਉਣ ਦੇ ਕੰਮ ਦਾ ਸ਼ੁਭ ਆਰੰਭ ਵਿਧਾਨ ਸਭਾ ਹਲਕਾ ਫਲੋਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ ਉਨ੍ਹਾਂ ਕਿਹਾ ਕਿ ਇਹ ਸੜਕ ਕਰੀਵ 60 ਪਿੰਡਾਂ ਨੂੰ ਜੋੜਦੀ ਹੈ ਹਲਕੇ ਦੇ ਪਿੰਡਾਂ ਦੀ ਵੱਡੀ ਮੰਗ ਸੀ ਕਿ ਇਹ ਸੜਕ ਕਾਫੀ ਸਮੇਂ ਤੋਂ ਟੁੱਟੀ ਸੀ ਇਸ ਨੂੰ ਬਣਵਾਇਆ ਜਾਵੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੋਟਾ ਸਮੇਂ ਇਸ ਸੜਕ ਨੂੰ ਬਣਵਾਉਣ ਦਾ ਐਲਾਨ ਕੀਤਾ ਗਿਆ ਸੀ ਉਨ੍ਹਾਂ ਕਿਹਾ ਕਿ ਇਸ ਸੜਕ ਦੇ ਬਣਨ ਤੋਂ ਬਾਅਦ ਇਸ ਦੀ ਸਾਮ ਸੰਭਾਲ ਵਾਸਤੇ ਪੰਜਾਬ ਸਰਕਾਰ ਨੇ 49 ਲੱਖ ਰੁਪਏ ਵੀ ਭੇਜ ਦਿੱਤੇ ਗਏ ਹਨ ਇਸ ਮੌਕੇ ਸ਼੍ਰੀ ਰਾਮ ਲੀਲਾ ਦੁਸ਼ਹਿਰਾ ਸਮਤੀ ਦੇ ਸੇਵਾਦਾਰ प्रमोद ਕੌਸ਼ਲ ਨੇ ਹਲਕਾ ਇੰਚਾਰਜ ਪ੍ਰਿੰਸੀਪਲ ਪਿੰਕ ਕੁਮਾਰ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਦੁਸ਼ਹਿਰੇ ਤੋਂ ਪਹਿਲਾਂ ਇਸ ਸੜਕ ਨੂੰ ਬਣਵਾਉਣ ਦੀ ਜੋ ਮੰਗ ਰੱਖੀ ਗਈ ਸੀ ਉਸ ਨੂੰ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਗਿਆ ਹੈ इस मौके जिला प्रधान प्रदीप दुग्गल संजय अटवाल संगठन इंचार्ज विधानसभा फलौर सहायक इंजीनियर मुनीश सेठ सुदेश कुमार ब्लाक प्रधान कौंसलर मनोज गोगना कौंसलर राहुल पुंज मुनीश बाबा, सिंह, संजीव कुमार हीर रोशनलाल लाल रोशी पंकज राय जसवंत राय पम्मा करण फांडे आदि हाजिर सनका विधानसभा ਬਹੁਤ ਹੀ ਮਹੱਤਵਪੂਰਨ ਕਸਬਾ ਗਰਾਇਆਂ ਗਰਾਇਆਂ ਸ਼ਹਿਰ ਦੇ ਨਾਲ ਤਕਰੀਬਨ 40-50 ਪਿੰਡ ਜਿਹੜੇ ਕਿ ਮਸਾਣੀ ਤੱਕ ਜਿਹੜੇ ਹੈਗੇ ਆ ਅੱਧਾ ਹਲਕਾ ਏਸ ਜਿੱਥੇ ਛੜਕ ਤੇ ਅੱਜ ਆਪਾਂ ਇਕੱਤਰਤ ਹੋਇਆ ਗਰਾਇਆਂ ਦੇ ਸ਼ੁਰੂਆਤ ਦੇ ਵਿੱਚ ਇਹ ਛੜਕ ਜਿਹੜੀ ਹੈ 50 ਤੋਂ 60 ਮਿੰਟਾਂ ਨੂੰ ਜਿਹੜੀ ਹੈਗੀ ਲਗਾਤਾਰ ਜਿਹੜੀ ਹੈਗੀ ਉਹ ਜੋੜ ਰਹੀ ਆ ਔਰ ਇਲਾਕੇ ਔਰ ਹਲਕੇ ਦੇ ਲੋਕਾਂ ਦੀ ਬੜੀ ਵੱਡੀ ਮੰਗ ਸੀ ਕਿ ਇਹ ਛੜਕ ਜਿਹੜੀ ਹੈਗੀ ਆ ਕਾਫੀ ਸਮੇਂ ਤੋਂ ਟੁੱਟੀ ਸੀਗੀ ਔਰ ਸੂਬੇ ਦੇ ਮੁੱਖ ਮੰਤਰੀ ਸਦਾ ਭਵਨ ਸਿੰਘ ਮਾਨ ਜੀ ਨੇ ਪਿੱਛੇ ਬਚਨ ਬਾਤਾਂ ਪ੍ਰਗਟਾਈ ਸੀ ਕਿ ਅਸੀਂ ਸੂਬੇ ਦਾ ਵਿਕਾਸ ਕਰਾਂਗੇ ਸੜਕਾਂ ਦੀ ਜਿਹੜੀ ਕਾਇਆਕਲਪ ਕਰਾਂਗੇ ਉਸ ਸੜਕਾਂ ਦੀ ਕਾਇਆਕਲਪ ਕਰਨ ਦੇ ਲਈ ਅੱਜ ਲਗਪਗ ਜਿਹੜੀ ਇਹ ਸੜਕ ਹੈ ਇਹ 16 ਕੁਇਡ 10 ਕਿਲੋਮੀਟਰ ਦੀ ਜਿਹੜੀ ਲੰਬੀ ਸੜਕ ਹੈ ਆ ਜਿਹੜੀ ਫਲੋ ਇਥੋਂ ਕਰਾਇਆ ਤੋਂ ਸ਼ੁਰੂ ਹੋ ਕੇ ਮਸਾਣੀ ਤੇ ਉਸ ਤੋਂ ਬਕੰਧਪੁਰ ਰੋਡ ਦੇ ਨਾਲ ਜਿਹੜੀ ਇਹ ਟੱਚ ਹੋਣੀ ਆ ਇਧਰ ਨਾਲ ਬਹੁਤ ਸਾਰੇ ਪਿੰਡ ਜਾਂਦੇ ਆ ਇੱਥੇ ਲਗਭਗ 6.2 ਕਰੋੜ ਰੁਪਏ ਜਿਹੜਾਗਾ ਇਸ ਤੇ ਖਰਚ ਹੋਣਾ ਆ ਔਰ ਨਾਲ ਦੀ ਨਾਲ ਇੱਕ ਹੋਰ ਤੁਹਾਨੂੰ ਮੈਂ ਦੱਸ ਦੇਣਾ ਇੱਕੋ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਗੱਲ ਕੀਤੀ ਆ ਕਿ ਸੜਕਾਂ ਦੇ ਰੱਖ-ਰਖਾਵ ਲਈ ਵੀ ਪਹਿਲਾਂ ਅਡਵਾਂਸ ਪੈਸੇ ਦਿੱਤੇ ਜਾ ਰਹੇ ਆ 50 ਲੱਖ ਰੁਪਇਆ ਜਿਹੜਾ ਹੈ ਇਸੇ ਰੱਖ-ਰਖਵਾਲੀ ਦੀ ਮੇਨਟੇਨੈਂਸ ਲਈ 5 ਸਾਲ ਦਾ ਜਿਹੜਾ ਉਹ ਵੀ ਪਾ ਦਿੱਤਾ ਹੈਗਾ ਸੋ ਅੱਜ ਇਸ ਸੜਕ ਦਾ ਜਿਹੜਾ ਹੈ ਅਸੀਂ ਸ਼ੁਰੂਆਤ ਕਰਾਈ ਆ ਸਾਡੇ ਨਾਲ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ ਚੇਅਰਮੈਨ ਮਾਰਕੀਟ ਕਮੇਟੀ ਗਰਾਇਆ ਔਰ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਅਰੋਸ਼ਲਦਾਰ ਰੋਸ਼ੀ ਜੀ ਆਪਣੇ ਸਾਡੇ ਮਨੋਜ ਗੋਗਨਾ ਜੀ ਆ ਮਨੀਸ਼ ਜੀ ਸਾਡੇ ਕੰਡਾ ਆਪਣੇ ਕੰਡਾ ਸਾਹਿਬ ਜੀ ਜਿਹੜੇ ਹੈਗੇ ਆ ਸੰਜੀਵ ਕੰਡਾ ਜੀ ਔਰ ਬਹੁਤ ਹੀ ਸਾਰੇ ਸਤਿਕਾਰਤ ਜਿਹੜੇ ਸਾਡੇ ਐਮਸੀ ਸਾਥੀ ਖੜੇ ਨੇ ਔਰ ਬਹੁਤ ਹੀ ਸਤਿਕਾਰ ਸਾਡੇ ਸੰਗਠਨ ਅਨਚਾਰਜ ਸੰਜੀਤ ਅਟਵਾਲ ਜੀ ਔਰ ਮੇਰੇ ਨਾਲ ਨੋਰਾ ਸਾਹਿਬ ਜੀ ਖੜੇ ਨੇ ਪਲਵਿੰਦਰ ਨੋਰਾ ਗੁਰਵਿੰਦਰ ਨੋਰਾ ਜੀ ਔਰ ਸਾਡੇ ਬਹੁਤ ਹੀ ਜਤਨ ਸ਼ਰਮਾ ਜੀ ਸੰਜੀਪ ਹੀਰ ਜੀ ਬਹੁਤ ਹੀ ਸਤਿਕਾਰਤ ਜਿਹੜੇ ਸਾਡੇ ਆ ਰਾਹਲ ਪੌਂਜ ਜਿਹੜੇ ਵੱਡੇ ਵੱਡੇ ਥਾਂ ਸਿੱਟਣ ਵਾਲੇ ਹੈਗੇ ਆ ਬਹੁਤ ਹੀ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਆ ਇੱਥੇ ਇਕੱਤਰਤ ਹੋਈਆਂ ਆ ਇਹਨਾਂ ਦੀ ਹਾਜ਼ਰੀ ਵਿੱਚ ਅੱਜ ਜਿਹੜਾ ਇਹ ਸ਼ਰਕ ਦਾ ਜਿਹੜਾ ਸ਼ੁਰੂਆਤ ਕਰਨ ਲੱਗੇ ਆ ਦੂਜੀ ਵੱਡੀ ਜਿਹੜੀ ਸੀ ਸਾਨੂੰ ਇਸ ਗਰਾਇਆ ਸ਼ਹਿਰ ਦੀ ਬਹੁਤ ਹੀ ਮੰਗ ਸੀ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਤਿਹਾੜ ਜਿਹੜੇ ਕਿ ਸਾਡੇ Hindu ਧਰਮ ਦੀ ਸ਼ੋਭਾ ਨੂੰ ਵਧਾਉਂਦੇ ਆ ਦਸਹਿਰਾ ਆਉਣ ਵਾਲਾ ਦੀਵਾਲੀ ਆਉਣ ਵਾਲੀ ਆ ਜਿਹੜੀ ਦੁਰਗਾ ਪੂਜਾ ਜਿਹੜੀ ਹੈਗੀ ਆ ਇੱਕ ਤਰੀਕ ਨੂੰ ਉਹਦਾ ਵੀ ਬਹੁਤ ਵੱਡਾ ਫੰਕਸ਼ਨ ਆ ਔਰ ਇਹ ਸਾਰੇ ਤਿਹਾੜਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗਰਾਇਆ ਸ਼ਹਿਰ ਦੇ ਸਾਰੇ ਨਿਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅਸੀਂ ਬਚਨ ਵਾਦਾ پکڑਣਗੇ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੜਕ ਜਿਹੜੀ ਹੈ ਇਹ ਗਰਾਇਆ ਸ਼ਹਿਰ ਦੀ ਬਣ ਕੇ ਜਿਹੜੀ ਅੱਗੇ ਵਧ ਜਾਏਗੀ ਔਰ ਇਹ ਹਫ਼ਤਾ 10 ਦਿਨ ਦੇ ਵਿੱਚ ਵਿੱਚ ਸੜਕ ਜਿਹੜੀ ਹੈ ਅਸੀਂ ਮੁਕੰਮਲ ਖਾਂਦੀ ਜਿਹੜੀ ਹੈ ਗਿਆ ਉਹ ਟਾਰਗੇਟ ਰੱਖਿਆ ਆ ਸੋ ਤੁਹਾਡੇ ਸਹਿਯੋਗ ਦੇ ਨਾਲ ਸਰਕਾਰ ਜਿਹੜੀ ਹੈ ਦਿਨ ਰਾਤ ਜਿਹੜੀ ਹੈਗੀ ਆ ਉਹ ਕੰਮ ਕਰਈ ਆ ਆ ਇੱਕ ਦਿਨ ਦੇਖਿਆ ਕਿ ਅਸੀਂ ਜਾ ਕੇ ਬਿਰਕਾ ਦੇ ਵਿੱਚ ਮੈਂ ਤਾਂ ਆਪਣੇ ਚੇਅਰਮੈਨ ਸਾਹਿਬ ਨੇ ਔਰ ਦੂਸਰੀ ਜਿਹੜੀ ਹੈ ਸਰਹਾਲ ਮੂਡੀ ਦੇ ਵਿੱਚ ਸੜਕ ਸ਼ੁਰੂ ਕੀਤੀ ਆ ਹੁਣ ਨਾਲੇ ਅਸੀਂ ਔਇਲਾ ਟੱਕ ਤੋਂ ਲਿੱਧੜ ਤੱਕ ਜਿਹੜੀ ਸੜਕ ਜਿਹੜੀ ਬਣਾਉਣੀ ਆ ਰਜਾਨਾ ਸੜਕਾਂ ਦੀ ਜਿਹੜੀ ਹੈ ਸ਼ੁਰੂਆਤ ਕਰ ਰਹੇ ਹੈਗੇ ਆ ਪੈਸਿਆਂ ਦੀ ਕੋਈ ਕਮੀ ਨਹੀਂ ਸਿਰਫ ਤੇ ਸਿਰ ਤੁਹਾਡਾ ਸਾਥ ਚਾਹੀਦਾ ਹੈ ਸੂਬੇ ਦੇ ਮੁੱਖ ਮੰਤਰੀ ਸਦਾ ਭਵਨ ਸਿੰਘ ਮਾਨ ਹੋਣ ਦੀ ਰਹਿਮਾਈ ਦੇ ਵਿੱਚ ਉਹ ਰੰਗਲਾ ਪੰਜਾਬ ਮੁੜ ਕੇ ਵਿਕਸਤ ਹੋ ਰਿਹਾ ਹਾਂ ਇੱਕ ਜਰੂਰ ਗੁਜਾਰਸ਼ ਬੇਨਤੀ ਕਰਨੀ ਚਾਹੁੰਦਾ ਮੇਰੇ ਮੀਡੀਆ ਦੇ ਸਾਥੀ ਮਨੀਸ਼ ਜੀ ਔਰ ਸਾਰੇ ਸਾਥੀ ਖੜੇ ਨੇ ਇਹਨਾਂ ਦੇ ਮਾਧਿਅਮ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਓ ਪਿਛਲੇ ਦਿਨੀ ਜਿਹੜਾ ਹੈ ਪੰਜਾਬ ਦੇ ਵਿੱਚ ਕੁਦਰਤੀ ਕਰੋਪੀ ਨੇ ਬਹੁਤ ਵੱਡਾ ਕਹਿਰ ਮਚਾਇਆ ਸੀ ਔਰ ਇੱਥੇ ਹੜ੍ਹਾਂ ਦੀ ਬਹੁਤ ਹੀ ਵੱਡੀ ਮਾਰ ਪਈ ਆ ਉਸੇ ਵਿੱਚ ਤੁਸੀਂ ਚੜ੍ਹਦੀ ਕਲਾ ਪ੍ਰੋਗਰਾਮ ਤਹਿਤ ਜਿਹੜਾ ਹੈਗਾ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਇਹਦੇ ਵਿੱਚ ਯੋਗਦਾਰ ਪਾਓ ਜੋ ਵੀ ਤੁਸੀਂ ਸ਼ਰਦਾ ਕੋਈ 50000 ਕੋਈ ਲੱਖ ਜਿੱਥੇ ਵੀ ਕਿਤੇ ਆਪਾਂ ਕਰਦੇ ਆ ਉਹਦੇ ਸੀਐਮ ਜਿਹੜਾ ਹੈਗਾ ਫਾਂਡਿਆ ਜਿਹੜਾ ਅਕਾਊਂਟ ਖੋਲਿਆ ਹੈ ਉਹਦੇ ਵਿੱਚ ਪਾ ਕੇ ਸਾਨੂੰ ਜਿਹੜੀ ਵਟਸਐਪ ਤੇ ਫੋਟੋ ਕਾਪੀ ਭੇਜ ਦਿਓ ਜੇ ਇਸ ਤਰ੍ਹਾਂ ਬਹੁਤ ਵੱਡੀ ਸ਼ਖਸੀਅਤ ਸਾਡੇ ਕਰੇਮ ਕਾ ਇੰਡਸਟਰੀਆ ਨੇ 20 ਲੱਖ ਰੁਪਇਆ ਜਿਹੜਾ ਹੈਗਾ ਇਸ ਜਿਹੜਾ ਹੈਗਾ ਮਿਸ਼ਨ ਦੇ ਵਿੱਚ ਭੇਜਿਆ ਮੇਰੇ ਕੋਲ ਫੋਟੋ ਕਾਪੀ ਆ ਉਹਨਾਂ ਦਾ ਵੀ ਸੀ ਧੰਨਵਾਦ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਸਾਥ ਇਸ ਮਿਸ਼ਨ ਦੇ ਵਿੱਚ ਯੋਗਦਾਨ ਪਾਉਣਗੇ ਉਹ ਇੱਕ ਮਨੁੱਖਤਾ ਤੇ ਮਾਨਵਤਨੀ ਭਲਾਈ ਦੇ ਲਈ ਕੰਮ ਕਰਨਗੇ ਸੋ ਅੱਜ ਦੇ ਇਸ ਸ਼ੁਰੂਆਤੀ ਪ੍ਰੋਗਰਾਮ ਦੇ ਵਿੱਚ ਮੈਂ ਸਾਰੇ ਗ੍ਰਾਂਸ਼ਹਿਰ ਦੇ ਨਿਵਾਸੀਆਂ ਨੂੰ ਪਿੰਡਾਂ ਦੇ ਨਿਵਾਸੀਆਂ ਨੂੰ ਹਲਕਾ ਵਿਦਵਨ ਸਭਾ ਫਲੌਰ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਨਾ ਆ ਔਰ ਆਸ ਕਰਦਾ ਕਿ ਆਪਾਂ ਇਸੇ ਤਰ੍ਹਾਂ ਜਿਹੜੇ ਵਿਕਾਸ ਦੇ ਕੰਮ ਕਰਦੇ ਰਵਾਂਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਅੱਜ ਜੋ ਬੜਾ ਪਿੰਡ ਰੋਡ ਦਾ ਉਦਘਾਟਨ ਕੀਤਾ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਸਾਡੇ ਮਾਨਯੋਗ ਹਲਕਾ ਇੰਚਾਰਜ ਸਾਹਿਬ ਨੇ ਫਲੌਰ ਹਲਕੇ ਤੋਂ ਔਰ ਨਾਰ ਮਾਰਕੀਟ ਕਮੇਟੀ ਦੇ ਚੇਅਰਮੈਨ ਪ੍ਰਦੀਪ ਦੁੱਗਲ ਜੀ ਅਸੀਂ ਇਹਨਾਂ ਦੇ ਰਿਣੀ ਹਾਂ ਕਿ ਜਿਸ ਦਿਨ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਚੇਅਰਮੈਨ ਸਾਹਿਬ ਨੂੰ ਬੇਨਤੀ ਲਾਈ ਸੀ ਕਿ ਦਸਹਿਰਾ ਜੋ ਹੈ 2 ਅਕਤੂਬਰ ਦਿਨ ਵੀਰਵਾਰ ਨੂੰ ਦਾਣਾ ਮੰਡੀ ਘਰਾਇਆ ਵਿਖੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਪੀਆ ਰਾਮਜੀਲਾ ਦਸਹਿਰਾ ਸਮਿਤੀ ਵੱਲੋਂ ਮਨਾਇਆ ਜਾ ਰਿਹਾ ਹੈ ਹੌਮ ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਔਰ ਬੜਾ ਪਿੰਡ ਰੋਡ ਦੀ ਜੋ ਸੜਕ ਹੈ ਉਸ ਦੀ ਹਾਲਤ ਕਾਫੀ ਕੱਲੋ ਦੀ ਖਰਾਬ ਦੇਖੇ ਜਾ ਰਹੇ ਸੀ ਬੜੇ ਲੰਬੇ ਸਮੇਂ ਤੋਂ ਔਰ ਜੋ ਰਿਪੇਅਰ ਮੰਗ ਲਈ ਸੀ ਔਰ ਜੋ ਇਹ ਸੜਕ ਸੀਗੀ ਕਿ ਇਸ ਨੂੰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਪ੍ਰਿੰਸੀਪਲ ਸਾਹਿਬ ਨੂੰ ਹਲਕਾ ਇੰਚਾਰਜ ਜੀ ਨੂੰ ਚੇਅਰਮੈਨ ਸਾਹਿਬ ਨੂੰ ਬੇਨਤੀ ਲਾਈ ਕਿ ਇਹ ਸੜਕ ਨੂੰ ਜੋ ਹੈ ਤੁਸੀਂ ਰਿਪੇਅਰ ਕਰਵਾ ਦਿਓ ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਰਿਪੇਅਰ ਨਹੀਂ ਜਗ੍ਹਾ ਤੇ ਸੜਕ ਹੀ ਨਵੀਂ ਬਣਾਉਣ ਦਾ ਜੋ ਫੈਸਲਾ ਕੀਤਾ ਹੈ ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਨਿਵਾਸੀਆਂ ਦੇ ਵੱਲੋਂ ਸ਼ਹਿਰ ਦੇ ਵੱਲੋਂ ਔਰ ਨਿੱਜੀ ਤੌਰ ਤੇ ਸ਼੍ਰੀ ਰਾਮ ਮੰਦਰ ਰਿਸ਼ੀਕੁਟਿਆ ਰਾਮਲੀਲਾ ਦਸਹਿਰਾ ਸਮਿਤੀ ਦੇ ਵੱਲੋਂ ਕਿ ਸਾਡੀ ਬੇਨਤੀ ਨੂੰ ਇਹਨਾਂ ਨੇ ਪ੍ਰਵਾਨ ਕੀਤਾ ਔਰ ਦਸਹਿਰੇ ਦੇ ਸਮਾਗਮ ਤੋਂ ਪਹਿਲਾਂ ਹੀ ਇਸ ਕੰਮ ਨੂੰ ਸ਼ੁਰੂ ਕਰਵਾਇਆ ਹੈ ਔਰ ਇਸ ਕੰਮ ਨੂੰ ਸ਼ੁਰੂ ਕਰਵਾਉਣ ਦੇ ਲਈ ਇਹਨਾਂ ਦਾ ਅਸੀਂ ਜਿੰਨਾ ਵੀ ਧੰਨਵਾਦ ਕਰੀਏ ਉਹਨਾਂ ਹੀ ਘੱਟ ਹੈ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਹੈ ਜੀ ਜੈ ਜੀ ਜੈ ਸ਼੍ਰੀ ਰਾਮ